ਹਾਂਜੀ ਜਨਾਬ, ਸਤਿ ਸ੍ਰੀ ਅਕਾਲ, ਅਸਲਾਮ ਵਾਲੇਕੁਮ। ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਵੋਗੇ। ਮੈਂ ਹੀ ਤੁਹਾਡਾ ਭਰਾ ਜੰਟਾ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਜਿਵੇਂ ਕਿ ਤੁਹਾਨੂੰ ਪਤਾ, ਜਿਹੜਾ ਆਪਣਾ YouTube ਦਾ ਚੈਨਲ ਆ, ਇਹ ਹੈਗਾ ਅਸੀਲਾਂ ਦੇ ਸ਼ੌਂਕ ਦੇ ਰਿਲੇਟਡ। ਜਿਵੇਂ ਕਿ ਮੈਨੂੰ ਅਸੀਲਾਂ ਦਾ ਸ਼ੌਂਕ ਆ ਤੇ ਇਦਾਂ ਦੀਆਂ ਮੈਂ ਤੇ ਵੀਡੀਓ ਪਾਉਣਾ। ਅੱਜ ਫੇਰ ਇੱਕ ਸ਼ੌਂਕ ਦੇ ਰਿਲੇਟਡ ਵੀਡੀਓ ਲੈ ਕੇ ਤੁਹਾਡੇ ਭਰਾਵਾਂ ਲਈ ਹਾਜ਼ਰ ਹੋਏ ਆ। ਜਿਵੇਂ ਕਿ ਤੁਹਾਨੂੰ ਪਤਾ, ਜਿਹੜਾ ਮੇਰਾ ਇੱਧਰ ਫਰੀਦਕੋਟ ਦਾ ਏਰੀਆ ਤੇ ਜਿਹਨੂੰ ਜ਼ਿਆਦਾਤਰ ਲੋਕ ਥਾੜ ਦਾ ਏਰੀਆ ਕਹਿੰਦੇ ਆ। ਇਹ ਥਾੜ 'ਚ ਇੱਕ ਬੜੀ ਮਸ਼ਹੂਰ ਗੇਮ ਹੁੰਦੀ ਆ ਪਾਣੀ ਵਾਲੀ। ਬੜੇ ਪੁਰਾਣੇ ਜੋੜ ਲੜਦੇ ਆ ਰਹੇ ਆ ਪਾਣੀ ਵਾਲੇ। ਆਪਾਂ ਇਹਦੇ ਬਾਰੇ ਕੁਝ ਡੂੰਘਾਈ ਨਾਲ ਜਾ ਕੇ ਗੱਲਾਂ ਕਰਾਂਗੇ, ਕਿਉਂਕਿ ਆਪਾਂ ਅਕਸਰ ਸੁਣਦੇ ਵੀ ਥਾੜ 'ਚ ਕੁੱਕੜ ਲੜਦੇ ਆ ਤੇ ਬੜਾ ਨਾਮ ਉਹਨਾਂ ਕੁੱਕੜਾਂ ਦਾ, ਥਾੜ ਦੀਆਂ ਨਸਲਾਂ ਬੜੀਆਂ ਮਸ਼ਹੂਰ ਆ। ਪਰ ਇੱਧਰ ਜਿਹੜਾ ਪਾਣੀ ਵਾਲਾ ਸ਼ੌਂਕ ਆ, ਇਹਦਾ ਆਪਾਂ ਪ੍ਰੋਪਰ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਜਿਹੜਾ ਪਾਣੀ ਵਾਲਾ ਮੁਰਗਬਾਜੀ ਦਾ ਸ਼ੌਂਕ ਆ, ਕਿੰਨਾ ਕੁ ਪੁਰਾਣਾ ਆ ਤੇ ਇਹਦੇ ਉਸਤਾਦ ਕਿਹੜੇ ਕਿਹੜੇ ਹੈਗੇ ਆ, ਪਾਣੀ ਵਾਲੇ ਕੁੱਕੜ ਕਿਹੋ ਜਿਹੇ ਹੁੰਦੇ, ਇਹਨਾਂ ਦੀ ਬਣਤਰ ਬਣਾਵਟ ਕਿਹੋ ਜਿਹੀ ਹੁੰਦੀ ਆ, ਤੇ ਬਾਕੀ ਜਿਹੜੀਆਂ ਨਸਲਾਂ ਪਾਣੀਆਂ ਤੇ ਮਸ਼ਹੂਰ ਹੋਈਆਂ ਕੁਛ ਆਪਾਂ ਉਹਨਾਂ ਦਾ ਜ਼ਿਕਰ ਕਰਾਂਗੇ, ਤੇ ਜਿਹੜੇ ਪਾਣੀ ਵਾਲੇ ਗੇਮ ਆ, ਇਹਦੇ ਕੀ ਰੂਲ ਰੈਗੂਲੇਸ਼ਨ ਆ, ਉਹਦੇ ਬਾਰੇ ਤੁਹਾਡੇ ਨਾਲ ਆਪਾਂ ਜ਼ਿਕਰ ਕਰਾਂਗੇ। ਤੇ ਬਾਕੀ ਕੋਸ਼ਿਸ਼ ਕਰਦਾ ਵੀਡੀਓ ਇੱਕ ਨਵੇਂ ਤਰੀਕੇ ਨਾਲ ਬਣਾ ਰਿਹਾ ਤੇ ਤੁਹਾਨੂੰ ਪਸੰਦ ਆਵੇ। ਜੇਕਰ ਵਧੀਆ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਕਰਦੇ ਹਾਂ ਜਨਾਬ ਸਟਾਰਟ। ਹਾਂਜੀ ਜਨਾਬ, ਜੇ ਗੱਲ ਕਰੀਏ ਮੁਰਗਬਾਜੀ ਦੀ ਖੇਡ ਦੀ, ਇਹ ਕੋਈ ਅੱਜ ਕੱਲ੍ਹ ਦੀ ਖੇਡ ਨਹੀਂ। ਜਦੋਂ ਚੜ੍ਹਦਾ ਤੇ ਲਹਿੰਦਾ ਪੰਜਾਬ ਇੱਕ ਸੀ, ਉਸ ਸਮੇਂ ਤੋਂ ਇਹ ਖੇਡ ਚੱਲੀ ਆ ਰਹੀ ਹੈ। ਮੁਰਗਬਾਜੀ ਦੀ ਜਿਹੜੀ ਖੇਡ ਹੈ, ਇਹ ਵੀ ਪੰਜਾਬ ਦੀਆਂ ਵਿਰਾਸਤੀ ਖੇਡਾਂ ਵਿੱਚ ਸ਼ਾਮਲ ਆ। ਅਕਸਰ ਹੀ ਉਸਤਾਦਾਂ ਤੋਂ ਸੁਣਨ ਤੋਂ ਆਉਂਦਾ ਕਿ ਜਿਹੜੀ ਮੁਰਗਬਾਜੀ ਦੀ ਖੇਡ ਆ, ਬੜੀ ਪੁਰਾਣੀ ਖੇਡ ਆ, ਪੁਰਾਤਨ ਖੇਡ ਆ। ਤਕਰੀਬਨ ਇਹ ਸੌ ਸਾਲ ਤੋਂ ਵੀ ਪੁਰਾਣੀ ਖੇਡ ਆ। ਬਾਕੀ ਇਹ ਨਹੀਂ ਪਤਾ ਪੁਰਾਣੇ ਸਮੇਂ ਤੋਂ ਕਿੰਨੀ ਕੁ ਪੁਰਾਣੀ ਖੇਡ ਇਹ ਚੱਲਦੀ ਆ ਰਹੀ ਆ। ਬਾਕੀ ਆਪਣੇ ਦਾਦੇ ਬਾਬੇ, ਆਪਣੇ ਬਜ਼ੁਰਗ ਵੀ ਇਹ ਸ਼ੌਂਕ ਕਰਦੇ ਰਹੇ ਆ। ਬੜਾ ਪੁਰਾਣਾ ਸ਼ੌਂਕ ਆ ਤੇ ਬੜਾ ਵਧੀਆ ਸ਼ੌਂਕ ਆ। ਰਾਜੇ ਮਹਾਰਾਜਿਆਂ ਦੇ ਸਮੇਂ ਤੋਂ ਇਹ ਸ਼ੌਂਕ ਚੱਲਿਆ ਆ ਰਿਹਾ। ਰਾਜਿਆਂ ਨੂੰ ਵੀ ਅਸੀਲ ਕੁੱਕੜਾਂ ਦਾ ਬੜਾ ਸ਼ੌਂਕ ਸੀਗਾ। ਬੜੇ ਚਾਅ ਰੀਝ ਨਾਲ ਕੁੱਕੜ ਸਾਂਭ ਪਾਲਦੇ ਸੀਗੇ, ਫਿਰ ਅੱਗੇ ਉਹਨਾਂ ਦਾ ਸ਼ੌਂਕ ਕਰਦੇ ਸੀਗੇ। ਜਿਹੜੇ ਆਪਣੇ ਫਰੀਦਕੋਟ ਦੇ ਮਹਾਰਾਜ ਸੀਗੇ, ਉਹਨਾਂ ਦੇ ਕਹਿੰਦੇ ਬ੍ਰਦਰ ਨੂੰ ਵੀ ਅਸੀਲਾਂ ਦਾ ਬੜਾ ਸ਼ੌਂਕ ਸੀਗਾ, ਉਹ ਵੀ ਇੱਧਰ ਅਸੀਲਾਂ ਦਾ ਸ਼ੌਂਕ ਕਰਦੇ ਰਹੇ ਆ। ਤੇ ਇਹ ਜਿਹੜੀ ਖੇਡ ਆ, ਤਕਰੀਬਨ ਸੌ ਸਾਲ ਤੋਂ ਪੁਰਾਣੀ ਤਾਂ ਆਪਣੇ ਸੁਣਨ ਤੋਂ ਆ ਰਿਹਾ, ਤੇ ਬਾਕੀ ਇਹ ਨਹੀਂ ਪਤਾ ਵੀ ਇਹ ਤੋਂ ਕਿੰਨੀ ਕੁ ਪੁਰਾਣੀ ਖੇਡ, ਕਿੰਨੇ ਕੁ ਪੁਰਾਣੇ ਸਮੇਂ ਤੋਂ ਇਹ ਚੱਲੀ ਆ ਰਹੀ ਹੈ, ਤੇ ਬੜੀ ਪੁਰਾਣੀ ਖੇਡ ਆ, ਪੁਰਾਤਨ ਖੇਡ ਹੈ। ਤੇ ਬਾਕੀ ਜੇ ਗੱਲ ਕਰੀਏ ਥਾੜ ਦੀ ਖੇਡ ਦੀ, ਬੜੀ ਦਿਲਚਸਪ ਖੇਡ ਆ ਇਹ। ਬੜਾ ਇੱਥੇ ਮਨੋਰੰਜਨ ਹੁੰਦਾ, ਬੜਾ ਇੱਥੇ ਸ਼ੁਗਲ ਮੇਲਾ ਹੁੰਦਾ ਤੇ ਭਾਈਚਾਰਕ ਖੇਡ ਆ ਇਹ, ਤੇ ਬੜਾ ਸੋਹਣਾ ਤੇ ਬੜਾ ਸਾਫ਼ ਸੁਥਰਾ ਸ਼ੌਂਕ ਹੁੰਦਾ ਥਾੜ 'ਚ, ਵੇਖਣ ਯੋਗ ਹੁੰਦਾ ਇਹ। ਤੇ ਬਾਕੀ ਜਨਾਬ, ਜਿਹੜੇ ਥਾੜ ਦੇ ਕੁੱਕੜ ਆ, ਜਿਹੜੇ ਪਾਣੀ ਵਾਲੇ ਕੁੱਕੜ ਆ, ਕੁੱਕੜੀਆਂ ਆ, ਇਹਨਾਂ ਦੀ ਜਿਹੜੀ ਇੱਕ ਬਣਤਰ ਆ, ਜਿਹੜੀ ਪਛਾਣ ਹੀ ਇੱਕ ਵੱਖਰੀ ਹੈ। ਇਹਨਾਂ ਦੇ ਚਿਹਰੇ ਆ, ਇਹਨਾਂ ਦਾ ਵਜੂਦ ਆ, ਸਭ ਤੋਂ ਵੱਖਰਾ ਆ। ਤੇ ਬਾਕੀ ਜਿਹੜੇ ਥਾੜ ਦੇ ਕੁੱਕੜ ਆ, ਬੜੇ ਡਬਲ ਹੱਡ ਦੇ ਹੁੰਦੇ ਆ ਤੇ ਬੜੀ ਸੱਟ ਹੁੰਦੀ ਨਾ ਕੁੱਕੜਾਂ ਦੇ ਪੈਰਾਂ 'ਚ। ਬਾਕੀ ਜੇ ਗੱਲ ਕਰੀਏ ਹੁਣ ਥਾੜ ਦੀ, ਜਿਹੜਾ ਫਰੀਦਕੋਟ ਦਾ ਏਰੀਆ, ਜਿਹੜੇ ਫਰੀਦਕੋਟ ਦੇ ਨਾਲ ਲੱਗਵੇਂ ਪਿੰਡ ਆ ਕੁਝ, ਉਹ ਥਾੜ ਦੇ ਵਿੱਚ ਆ ਜਾਂਦੇ ਆ। ਤੇ ਬਾਕੀ ਥਾੜ ਬਣਿਆ ਕਿਵੇਂ, ਥਾੜ ਦਾ ਮਤਲਬ ਕੀ ਹੈ, ਇਹਦੇ ਬਾਰੇ ਪ੍ਰੋਪਰ ਬਾਪੂ ਕੌਰੇ ਨੇ ਦੱਸਿਆ ਸੀ ਇੱਕ ਇੰਟਰਵਿਊ 'ਚ। ਉਹ ਇੰਟਰਵਿਊ ਜਾ ਕੇ ਤੁਸੀਂ ਚੈੱਕ ਕਰ ਲਓ, ਉਹ 'ਚ ਪੂਰੀ ਡੈਫੀਨੇਸ਼ਨ ਬਾਪੂ ਜੀ ਨੇ ਦਿੱਤੀ ਹੋਈ ਆ। ਕਿਉਂਕਿ ਜੇ ਆਪਾਂ ਉਹ 'ਤੇ ਗੱਲ ਕਰਨ ਲੱਗੇ, ਤਕਰੀਬਨ ਦਸ ਤੋਂ ਪੰਦਰਾਂ ਮਿੰਟ ਦੀ ਫਿਰ ਉਹੀ ਹੋ ਜਾਣੀ ਹੈ। ਤੇ ਬਾਕੀ ਮੈਂ ਤੁਹਾਨੂੰ ਹੁਣ ਏਰੀਆ ਦਿਖਾ ਦਿੰਦਾ ਜਿਹੜੇ ਨਾਲ ਲੱਗਵੇਂ ਪਿੰਡ ਇੱਧਰ ਆ ਜਾਂਦੇ, ਜਿੱਧਰ ਬੜਾ ਸ਼ੌਂਕ ਹੁੰਦਾ ਅਸੀਲਾਂ ਦਾ। ਨਾਲ ਜਿਵੇਂ ਜਨਾਬ ਪਿੰਡ ਆ ਗਿਆ ਇੱਥੇ ਕੰਮੇ ਆਣਾ, ਇਹ ਵੀ ਇੱਕ ਠਾੜ ਦਾ ਪਿੰਡ ਆ। ਉਸ ਤੋਂ ਬਾਅਦ ਇਸ ਦੇ ਨਾਲ ਹੀ ਪਿੰਡ ਆ ਜਾਂਦਾ ਆ ਜੀ ਕਿਲਾ ਨੌ, ਕਿਲਾ ਨੌ ਪਿੰਡ, ਇਹ ਵੀ ਠਾੜ ਦਾ ਪਿੰਡ ਆ, ਇੱਥੇ ਵੀ ਬੜੇ ਲੈਵਲ ਦਾ ਸ਼ੌਂਕ ਹੁੰਦਾ ਆ। ਬਾਕੀ ਫਰੀਦਕੋਟ ਦੇ ਇਸ ਪਾਸੇ ਜਿੰਨੇ ਵੀ ਤਕਰੀਬਨ ਲੱਗਵੇਂ ਪਿੰਡ ਆ ਜਾਂਦੇ ਨੇ, ਇੱਧਰ ਲੋਕਾਂ ਨੂੰ ਅਸੀਲਾਂ ਦਾ ਬਾਹਲਾ ਸ਼ੌਂਕ ਆ। ਇਹ ਜਿਹੜਾ ਏਰੀਆ ਆ, ਜਿਵੇਂ ਰੱਤੀ ਰੋੜੀ ਦਾ ਪਿੰਡ ਆ ਗਿਆ, ਇੱਥੇ ਵੀ ਅਸੀਲਾਂ ਦਾ ਬੜਾ ਸ਼ੌਂਕ ਹੁੰਦਾ, ਇੱਥੇ ਵੀ ਬੜੇ ਮੁਰਗਬਾਜ਼ੀ ਦੇ ਦੰਗਲ ਹੋਏ ਆ। ਤੇ ਇਹ ਜਿੰਨੇ ਵੀ ਨਾਲ ਲੱਗਵੇਂ ਇੱਧਰਲੇ ਇਸ ਏਰੀਏ ਦੇ ਜਿਹੜੇ ਪਿੰਡ ਹਨ, ਇੱਧਰ ਬੜੇ ਸ਼ੌਕੀਨ ਲੋਕ ਆ। ਆ ਗਿਆ ਜਨਾਬ ਪਿੰਡ ਚੇਤ ਸਿੰਘ ਵਾਲਾ, ਇਹ ਵੀ ਗੜ੍ਹ ਹੀ ਕਹਿ ਸਕਦੇ ਹਾਂ ਅਸੀਲਾਂ ਦਾ। ਪਿੰਡ ਚੇਤ ਸਿੰਘ ਵਾਲਾ ਤੇ ਪਿੰਡ ਮਿੱਡੂ ਮਾਨ, ਇਹ ਤਾਂ ਅਸੀਲਾਂ ਦੇ ਗੜ੍ਹ ਹੀ ਆ, ਇੱਥੇ ਵੀ ਅਸੀਲਾਂ ਦਾ ਬੜਾ ਜ਼ਬਰਦਸਤ ਸ਼ੌਂਕ ਹੁੰਦਾ ਹੈ। ਆ ਗਿਆ ਜੀ ਪਿੰਡ ਸ਼ੇਰ ਸਿੰਘ ਵਾਲਾ, ਇਹ ਵੀ ਠਾੜ 'ਚ ਹੀ ਆ ਜਾਂਦਾ ਆ। ਤੇ ਹੋਰ ਵੀ ਕਈ ਏਰੀਏ ਹੈਗੇ ਆ। ਆ ਗਿਆ ਜੀ ਪਿੰਡ ਮਹਿਮੂਆਣਾ, ਇਹ ਵੀ ਠਾੜ 'ਚ ਹੀ ਆ ਜਾਂਦਾ ਆ। ਆ ਗਿਆ ਜੀ ਪਿੰਡ ਡੋਕ, ਮੇਰੇ ਉਸਤਾਦ ਜੀ ਦਾ ਡੋਕ ਪਿੰਡ, ਬਾਪੂ ਕੌਰੇ ਹੋਰਾਂ ਦਾ, ਇਹ ਵੀ ਪਿੰਡ ਠਾੜ 'ਚ ਹੀ ਆ ਜਾਂਦਾ ਆ। ਤੇ ਇੱਦਾਂ ਹੋਰ ਵੀ ਕਈ ਨਾਲ ਲੱਗਵੇਂ ਪਿੰਡ ਹੈਗੇ ਆ ਜਿਹੜੇ ਠਾੜ 'ਚ ਹੀ ਆ ਜਾਂਦੇ। ਜਿਹੜੇ ਇਹ ਪਿੰਡਾਂ ਦਾ ਜਿਹੜਾ ਇਹ ਏਰੀਆ ਆ, ਇਹਨੂੰ ਜਨਾਬ ਠਾੜ 'ਚ ਗਿਣਿਆ ਜਾਂਦਾ, ਇਹਨੂੰ ਠਾੜ ਕਹਿੰਦੇ ਆ। ਆ ਗਿਆ ਜਨਾਬ ਮਹਿਮੂਆਣਾ, ਤੇ ਮਹਿਮੂਆਣਾ ਦੇ ਨਾਲ ਹੀ ਰਹਿ ਜਾਂਦਾ ਨਾਲ ਲੱਗਵਾਂ ਪਿੰਡ ਮਿੱਡੂ ਮਾਨ। ਮਿੱਡੂ ਮਾਨ ਪਿੰਡ ਹੈਗਾ ਬਾਪੂ ਆਤਮੇ ਦਾ। ਆ ਗਿਆ ਜੀ ਪਿੰਡ ਮਿੱਡੂ ਮਾਨ, ਇੱਥੇ ਵੀ ਅਸੀਲਾਂ ਦਾ ਬੜਾ ਸ਼ੌਂਕ ਹੁੰਦਾ ਆ। ਤੇ ਆ ਗਿਆ ਜੀ ਪਿੰਡ ਅਗਾਂਹ ਨਾਲ ਹੀ ਘੁਗਿਆਣਾ, ਆ ਬੀਲੇ ਵਾਲਾ। ਇਹ ਜਿਹੜੇ ਤਕਰੀਬਨ ਜਿੰਨੇ ਵੀ ਨਾਲ ਲੱਗਵੇਂ ਏਰੀਏ ਨੇ, ਇੱਧਰ ਸਾਰੇ ਏਰੀਆ 'ਚ ਜਿੰਨਾ ਵੀ ਏਰੀਏ ਹੈਗੇ ਲਾਗੇ ਲਾਗੇ ਤੇ ਜਿੰਨੇ ਵੀ ਪਿੰਡ ਨਾਲ ਲੱਗਵੇਂ, ਇਹਨਾਂ ਸਾਰੇ ਏਰੀਏ 'ਚ ਠਾੜ ਦਾ ਸ਼ੌਂਕ ਹੁੰਦਾ ਪਾਣੀ ਵਾਲਾ। ਇੱਧਰ ਪਾਣੀ ਵਾਲੇ ਜਿਹੜੇ ਬੜੇ ਸ਼ੌਕੀਨ ਬੰਦੇ ਆ ਤੇ ਬੜੇ ਚੰਗੇ ਚੰਗੇ ਕੁੱਕੜ ਏਰੀਏ 'ਚ ਪਾਣੀ ਵਾਲੇ। ਲਗਭਗ ਜ਼ਿਆਦਾਤਰ ਜਿਹੜੇ ਅਸੀਲ ਕੁੱਕੜ ਆ ਨਾ ਪਾਣੀ ਵਾਲੇ, ਇਸ ਏਰੀਏ 'ਚ ਹੀ ਹੈਗੇ ਆ। ਤੇ ਇਸ ਏਰੀਏ 'ਚ ਹੀ ਪਾਣੀ ਵਾਲੇ ਕੁੱਕੜ ਜਿਹੜੇ ਠਾੜ ਦੇ ਕੁੱਕੜ ਇੱਧਰੋਂ ਹੀ ਬਣੇ ਆ ਤੇ ਇੱਥੋਂ ਹੀ ਮਸ਼ਹੂਰ ਹੋਏ ਆ। ਇਹ ਏਰੀਆ ਹੈਗਾ ਜਨਾਬ ਠਾੜ ਦਾ। ਲਓ ਜੀ, ਮੈਪ ਰਾਹੀਂ ਤੁਹਾਨੂੰ ਠਾੜ ਦਾ ਏਰੀਆ ਤਾਂ ਆਪਾਂ ਦਿਖਾਤਾ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਠਾੜ ਦਾ ਸ਼ੌਂਕ ਆ, ਮੁਰਗਬਾਜੀ ਦਾ ਪਾਣੀ ਵਾਲਾ ਸ਼ੌਂਕ ਆ, ਕਿਹੜੇ ਮੌਸਮ ਦਾ ਸ਼ੌਂਕ ਆ। ਜਿਵੇਂ ਹੁਣ ਤੁਸੀਂ ਫੋਟੋ 'ਚ ਦੇਖ ਰਹੇ ਆ ਵੀ ਲੋਕਾਂ ਦੇ ਕੋਟ ਕੋਟੀਆਂ ਪਾਏ ਆ, ਇਹ ਠੰਡੇ ਮੌਸਮ ਦਾ ਸ਼ੌਂਕ ਆ, ਇਹ ਸਰਦ ਰੁੱਤ ਦਾ ਸ਼ੌਂਕ ਆ। ਜਿਹੜਾ ਇਹ ਪਾਣੀ ਵਾਲਾ ਸ਼ੌਂਕ ਆ, ਇਹ ਦਸੰਬਰ ਦੇ ਐਂਡ ਤੋਂ ਸਟਾਰਟ ਹੁੰਦਾ ਤੇ ਮਾਰਚ ਦੇ ਐਂਡ ਤੱਕ ਚੱਲਦਾ ਆ। ਇਹ ਮੌਸਮ ਸਰਦ ਰੁੱਤ 'ਚ ਇਸ ਕਰਕੇ ਚੱਲਦਾ ਵੀ ਜਿਹੜੇ ਪਾਣੀ ਵਾਲੇ ਕੁੱਕੜ ਆ ਨਾ, ਇਹ ਜਿਹੜੀ ਗੇਮ ਇਹਨਾਂ ਦੀ ਅਖੀਰੀ ਪੈਰਾਂ ਤੇ ਆ ਕੇ ਮੁੱਕਣੀ ਆ, ਕਿਉਂਕਿ ਕੁੱਕੜ ਜਿਹੜੇ ਪਾਣੀ ਵਾਲੇ ਇਹ ਪੈਰਬਾਜ਼ ਹੁੰਦੇ ਆ। ਕਿਉਂਕਿ ਠਾੜ ਨੂੰ ਫਤਿਹ ਕਰਨਾ ਕੋਈ ਨਿੱਕੀ ਮੋਟੀ ਗੱਲ ਨਹੀਂ, ਠਾੜ 'ਚ ਨਸਲ ਹੀ ਮੈਦਾਨ ਨੂੰ ਫਤਿਹ ਕਰਦੀ ਆ। ਠਾੜ ਦੀ ਜਿਹੜੀ ਖੇਡ ਆ, ਵੇਖਣ ਯੋਗ ਖੇਡ ਹੁੰਦੀ ਆ ਤੇ ਬੜੀ ਜ਼ਬਰਦਸਤ ਟੱਕਰ ਹੁੰਦੀ ਆ, ਇੱਕ ਤੋਂ ਇੱਕ ਚੜ੍ਹਦੇ ਚੜ੍ਹਦੇ ਕੁੱਕੜ ਆਉਂਦੇ ਆ। ਹੁਣ ਆਪਾਂ ਜੇ ਗੱਲ ਕਰੀਏ ਟਾਈਪ ਆਫ ਸ਼ੌਂਕ, ਸ਼ੌਂਕ ਕਿੰਨੇ ਤਰ੍ਹਾਂ ਦਾ? ਇਹ ਜਿਹੜਾ ਠਾੜ ਦਾ ਸ਼ੌਂਕ ਹੈ ਦੋ ਤਰ੍ਹਾਂ ਦਾ, ਪਹਿਲਾ ਬੰਦ ਜੋੜ, ਦੂਜਾ ਵੇਖ ਕੇ। ਬੰਦ ਜੋੜ ਤੇ ਵੇਖ ਕੇ, ਇਹ ਦੋ ਤਰ੍ਹਾਂ ਦੇ ਜਿਹੜੇ ਜੋੜ ਆ ਠਾੜ 'ਚ, ਇਹ ਦੋ ਤਰ੍ਹਾਂ ਦਾ ਸ਼ੌਂਕ ਹੁੰਦਾ ਆ। ਹੁਣ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਬੰਦ ਜੋੜ ਦੀ। ਬੰਦ ਜੋੜ ਮੰਨ ਕੇ ਚਲੋ ਜਦੋਂ ਕਿ ਬੰਦਾ ਕਿਸੇ ਬੰਦੇ ਨਾਲ ਸ਼ੌਂਕ ਕਰਦਾ ਆ, ਬਹਿ ਕੇ ਜੋੜ ਲੈਂਦਾ, ਉਹ 'ਚ ਲਿਖਤ 'ਚ ਹੋ ਜਾਂਦਾ ਜੀ ਬੰਦ ਜੋੜ। ਬੰਦ ਜੋੜ 'ਚ ਇਹ ਹੁੰਦਾ ਆ ਵੀ ਜਦੋਂ ਕਿ ਬੰਦਾ ਕਿਸੇ ਨਾਲ ਜੋੜ ਲੱਗ ਗਿਆ, ਉਹ 'ਚ ਲਿਖਤ 'ਚ ਹੋ ਗਿਆ ਬੰਦ ਜੋੜ, ਬਈ ਕੁੱਕੜ ਜਿੱਥੋਂ ਮਰਜ਼ੀ ਜਿਹੋ ਜਿਹਾ ਮਰਜ਼ੀ ਵੀਰੇ ਲਿਆ ਕੇ ਤੂੰ ਮੇਰੇ ਨਾਲ ਸ਼ੌਂਕ ਕਰ ਲਾ, ਚਾਹੇ ਕੁੱਕੜ ਵੀਰੇ ਤੂੰ ਉੱਚਾ ਲੈ ਆ, ਚਾਹੇ ਨੀਵਾਂ ਲੈ ਆ, ਨਿੱਕੇ ਹੱਡ ਦਾ ਲੈ ਆ, ਡਬਲ ਹੱਡ ਦਾ ਲੈ ਆ, ਜਿੱਦਾਂ ਦਾ ਮਰਜ਼ੀ ਵੀਰੇ ਲੈ ਆ, ਸਾਨੂੰ ਜਾਨਵਰ ਤੇਰਾ ਮਨਜ਼ੂਰ ਆ, ਅਸੀਂ ਤੇਰੇ ਨਾਲ ਸ਼ੌਂਕ ਕਰਾਂਗੇ। ਇਹ ਹੁੰਦਾ ਜਨਾਬ ਬੰਦ ਜੋੜ ਦਾ। ਉੱਥੇ ਬੰਦ ਜੋੜ 'ਚ ਜਦੋਂ ਸ਼ੌਂਕ ਹੁੰਦਾ ਆ ਨਾ, ਕੁੱਕੜ ਜਦੋਂ ਦੰਗਲ 'ਚ ਜਾ ਕੇ ਉਤਰਦਾ ਆ, ਉੱਥੇ ਮੌਕੇ ਤੇ ਜਾ ਕੇ ਸ਼ੋਅ ਹੁੰਦਾ ਆ। ਉਦੋਂ ਪਹਿਲਾਂ ਕੁੱਕੜ ਸ਼ੋਅ ਨਹੀਂ ਹੁੰਦਾ ਗਾ, ਮੌਕੇ ਤੇ ਕੁੱਕੜ ਸ਼ੋਅ ਹੁੰਦਾ। ਉਹ ਹੁੰਦਾ ਜਨਾਬ ਬੰਦ ਜੋੜ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਦੂਜਾ
ਜਿਹੜਾ ਹੈਗਾ ਵੇਖ ਕੇ, ਜਿਹੜਾ ਹੁੰਦਾ ਜਨਾਬ ਵੇਖ ਕੇ ਸ਼ੌਂਕ, ਉਹ ਅਕਸਰ ਹੀ ਲੋਕ ਵੇਖ ਕੇ ਲਾਉਂਦੇ ਆ। ਉਹ ਜ਼ਿਆਦਾਤਰ ਉਹੀ ਲਾਉਂਦੇ ਵੀ ਜਿਹੜੇ ਕੁੱਕੜ ਦਾ ਕੱਦ ਨਿੱਕਾ ਹੁੰਦਾ, ਕੁੱਕੜ ਦਰਮਿਆਨਾ ਰਹਿ ਜਾਂਦਾ, ਕੋਈ ਵਜਨ ਹੀ ਘੱਟ, ਉਹ ਜਿਹੇ ਕੁੱਕੜ ਵੇਖ ਕੇ ਲੱਗਦੇ ਆ। ਤੇ ਉਹ 'ਚ ਲਿਖਤ 'ਚ ਵੀ ਹੋ ਜਾਂਦਾ, ਉੱਥੇ ਬੈਠ ਕੇ ਕੁੱਕੜ ਪਹਿਲਾਂ ਦਿਖਾਏ ਜਾਂਦੇ ਇੱਕ ਦੂਜੇ ਨੂੰ, ਵੇਖ ਕੇ ਕੁੱਕੜ ਲਾਏ ਜਾਂਦੇ ਵਿਖਾ ਕੇ। ਉਹ ਫਿਰ ਸ਼ੌਂਕ ਬੰਦੇ ਨਾਲ ਫੇਰ ਹੀ ਹੁੰਦਾ। ਜੇ ਤਾਂ ਬੰਦੇ ਨੇ ਕੁੱਕੜ ਮੂਹਰਲੇ ਨੂੰ ਕੁੱਕੜ ਉਹ ਫੱਬਦਾ ਆ, ਫਿਰ ਲਿਖਤ ਹੋ ਜਾਂਦੀ ਆ, ਜੋੜ ਪੱਕਾ ਹੋ ਜਾਂਦਾ ਆ, ਫਿਰ ਅਗਾਂਹ ਸ਼ੌਂਕ ਹੁੰਦਾ ਆ, ਨਹੀਂ ਤੇ ਨਹੀਂ ਹੁੰਦਾ। ਵੇਖ ਕੇ 'ਚ ਇਹੀ ਹੁੰਦਾ ਵੀ ਕੁੱਕੜ ਪਹਿਲਾਂ ਵੇਖ ਕੇ ਲੱਗ ਜਾਂਦੇ, ਦੋਵੇਂ ਪਾਰਟੀਆਂ ਆਹਮੋ ਸਾਹਮਣੇ ਆਪੋ ਆਪਣੇ ਕੁੱਕੜ ਇੱਕ ਦੂਜੇ ਬੰਦੇ ਨੂੰ ਸ਼ੋਅ ਕਰ ਦਿੰਦੇ ਵੀ ਸਾਡਾ ਆਹ ਲੱਗਦਾ, ਵੀ ਤੇਰਾ ਵੀਰੇ ਉਹ ਲੱਗਦਾ, ਸਾਨੂੰ ਮਨਜ਼ੂਰ ਆ ਜਾਂ ਨਹੀਂ। ਹੁਣ ਜਿਹੜੇ ਭਰਾਵਾਂ ਨੇ ਹਾਲੇ ਤੱਕ ਪਾਣੀ ਵਾਲਾ ਸ਼ੌਂਕ ਨਹੀਂ ਕੀਤਾ ਜਾਂ ਪਾਣੀ ਵਾਲੇ ਦੰਗਲ ਨਹੀਂ ਦੇਖੇ, ਉਹਨਾਂ ਦੇ ਅਕਸਰ ਹੀ ਮਨਾਂ 'ਚ ਸਵਾਲ ਹੁੰਦਾ ਵੀ ਪਾਣੀ ਵਾਲੇ ਜੋੜ ਕੀ ਆ, ਇਹਨਾਂ ਪਾਣੀਆਂ ਦਾ ਮਤਲਬ ਕੀ ਆ। ਜਿਵੇਂ ਕਿ ਇੱਕ ਵਾਰ ਇੱਕ ਇੰਟਰਵਿਊ 'ਚ ਮੇਰੇ ਉਸਤਾਦ ਬਾਪੂ ਕੌਰ ਨੇ ਇਹ ਗੱਲ ਦਾ ਜ਼ਿਕਰ ਕੀਤਾ ਸੀਗਾ, ਅੱਜ ਉਹੀ ਡੈਫੀਨੇਸ਼ਨ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ। ਪੁਰਾਣੇ ਸਮੇਂ ਦੀ ਗੱਲ ਆ ਕਿ ਦੋ ਬੰਦੇ ਸੀਗੇ, ਆਪਸ ਵਿੱਚ ਬੈਠੇ ਸ਼ੁਗਲ ਮੇਲਾ ਕਰ ਰਹੇ ਸੀਗੇ। ਦੋਵੇਂ ਕੁੱਕੜਾਂ ਦਾ ਸ਼ੌਕੀਨ ਸੀਗੇ, ਦੋਵੇਂ ਅਸੀਲ ਕੁੱਕੜ ਰੱਖਦੇ ਸੀਗੇ। ਉਹਨਾਂ ਨੇ ਇੱਕ ਦੂਜੇ ਨਾਲ ਜੋੜ ਦੀ ਗੱਲ ਕਰ ਲਈ, ਪਰ ਦੋਵਾਂ ਦੇ ਕੁੱਕੜ ਹਲੇ ਸਾਂਭੇ ਨਹੀਂ ਸੀਗੇ, ਕੁੱਕੜ ਤਿਆਰੀ ਭਾਲਦੇ ਸੀਗੇ। ਫਿਰ ਉਹਨਾਂ ਨੇ ਕੀ ਕੀਤਾ, ਮਹੀਨੇ ਵੀਹਾਂ ਦਿਨਾਂ ਦਾ ਵਕਫਾ ਪਾ ਕੇ ਇੱਕ ਦੂਜੇ ਨਾਲ ਜੋੜ ਲਿਖ ਲਿਆ ਬੈਠ ਕੇ। ਤੇ ਜਦੋਂ ਜੋੜ ਲਿਖ ਲਿਆ, ਮਹੀਨੇ ਕੁ ਦਾ ਟਾਈਮ ਪਾ ਕੇ ਜਿਵੇਂ ਉਹਨਾਂ ਨੇ ਜੋੜ ਲਿਖ ਲਿਆ, ਫਿਰ ਮਹੀਨੇ ਬਾਅਦ ਦੋਵੇਂ ਕੁੱਕੜ ਲੈ ਕੇ ਦੰਗਲ 'ਚ ਆਏ। ਜਦੋਂ ਦੰਗਲ 'ਚ ਆਏ ਕੁੱਕੜ, ਫਿਰ ਉੱਥੇ ਵਿੱਚ ਪਾਣੀ ਵਾਲਾ ਮਸਲਾ ਐਡ ਹੋ ਗਿਆ। ਫਿਰ ਪਾਣੀ ਵਾਲਾ ਮਸਲਾ ਇਉਂ ਐਡ ਹੋ ਗਿਆ ਬਈ ਕਹਿੰਦੇ ਜੇ ਕੋਈ ਮੇਰੇ ਜਾਨਵਰ ਨੂੰ ਵੀਰੇ ਆਰਜਾ ਬਣਦੀ ਆ ਮੈਂ ਚੱਕੂੰਗਾ, ਜੇ ਤੇਰੇ ਨੂੰ ਕੀ ਆਰਜਾ ਬਣਦੀ ਆ ਤੂੰ ਚੱਕੇਂਗਾ। ਕਿਉਂਕਿ ਜਿਹੜੇ ਪਾਣੀ ਵਾਲੇ ਕੁੱਕੜ ਹਥਾੜ 'ਚ ਲੜਦੇ ਆ ਨਾ, ਇਹ ਸੱਟ ਬੜੀ ਮਾਰਦੇ ਆ। ਹੁਣ ਜਦੋਂ ਕਿਸੇ ਕੁੱਕੜ ਦੇ ਸੱਟ ਆ ਜੇ ਆ, ਫਿਰ ਕੁੱਕੜ ਆਪਾਂ ਚੱਕ ਕੇ ਕੁੱਕੜ ਆਪਣਾ ਸਵਾਰ ਸਕਦੇ ਆ। ਤੇ ਅਗਲਾ ਕਹਿੰਦਾ ਵੀ ਸੱਤ ਵਾਰੀ ਚੱਕ ਧਰ ਵੀਰੇ ਤੂੰ ਕਰ ਲਈ, ਸੱਤ ਵਾਰੀ ਚੱਕ ਧਰ ਮੈਂ ਕਰ ਲੂੰਗਾ, ਚਾਹੇ ਤੱਤਾ ਕਰ ਲਾ ਚਾਹੇ ਠੰਡਾ ਕਰ ਲਾ, ਸੱਤ ਵਾਰੀ, ਸੱਤ ਮੌਕੇ ਵੀਰੇ ਤੇਰੇ ਕੋਲੇ ਤੇ ਸੱਤ ਹੀ ਕਹਿੰਦਾ ਮੇਰੇ ਕੋਲੇ ਆ। ਏਦਾਂ ਵਿੱਚ ਫਿਰ ਪਾਣੀ ਐਡ ਹੋਵੇ। ਤੇ ਬਾਕੀ ਜਨਾਬ ਹੁਣ ਇਸ ਤਰ੍ਹਾਂ ਦਾ ਜਿਹੜਾ ਸ਼ੌਂਕ ਆ ਆਪਣੇ ਥਾੜ 'ਚ ਏਰੀਏ 'ਚ ਹੁੰਦਾ, ਜਿਵੇਂ ਤੁਹਾਨੂੰ ਫਰੀਦਕੋਟ ਦਾ ਆਪਣਾ ਏਰੀਆ ਦਿਖਾਇਆ ਮੈਂ ਠਾੜ ਦਾ, ਉਸ ਏਰੀਏ 'ਚ ਆਪਾਂ ਨੂੰ ਇਸ ਤਰ੍ਹਾਂ ਦਾ ਹੀ ਸ਼ੌਂਕ ਹੁੰਦਾ ਪਾਣੀ ਵਾਲਾ। ਇੱਦਾਂ ਹੀ ਆਪਣੇ ਕੁੱਕੜਾਂ ਦੀ ਚੱਕ ਧਰ ਹੁੰਦੀ, ਜੇ ਕੁੱਕੜ ਨੂੰ ਕੋਈ ਸੱਟ ਆ ਜੇ, ਕੋਈ ਆਰਜਾ ਬਣ ਜੇ, ਠੰਡਾ ਕਰਨਾ, ਕੋਈ ਰੋਕਣਾ ਜਾਂ ਤੇਜ਼ ਕਰਨਾ। ਬਾਕੀ ਸੱਤ ਵਾਰ ਕੁੱਕੜ ਦੀ ਚੱਕ ਧਰ ਕਰਕੇ ਕੁੱਕੜ ਨੂੰ ਆਪਾਂ ਸਵਾਰ ਸਕਦੇ ਹਾਂ। ਤੇ ਜਦੋਂ ਸੱਤੇ ਪਾਣੀ ਉੱਧਰ ਪੂਰੇ ਹੋ ਗਏ ਜਾਂ ਇੱਧਰ ਪੂਰੇ ਹੋ ਗਏ, ਫਿਰ ਉਸ ਤੋਂ ਬਾਅਦ ਬੰਦਾ ਪਾਣੀ ਨਹੀਂ ਚੱਕ ਸਕਦਾ ਹੈਗਾ। ਉਸ ਤੋਂ ਬਾਅਦ ਮੈਦਾਨ ਫਤਿਹ ਹੀ ਹੁੰਦਾ ਆ, ਜਾਂ ਤਾਂ ਕੁੱਕੜ ਬੈਠ ਜਾਂਦਾ ਆ ਜਾਂ ਤੁਰ ਜਾਂਦਾ ਆ। ਥਾੜ 'ਚ ਜ਼ਿਆਦਾਤਰ ਕੁੱਕੜ ਤਾਂ ਬੈਠ ਜਾਂਦੇ ਆ, ਤੁਰਦੇ ਨੀ ਗੇ। ਤੁਰ ਵੀ ਜਾਂਦੇ ਨੇ, ਆਪਾਂ ਕਹਿ ਦਈਏ ਵੀ ਕੁੱਕੜ ਅੱਜ ਕੱਲ੍ਹ ਦੇ ਸਮੇਂ 'ਚ ਮੈਂ ਦੇਖਿਆ ਤੁਰ ਵੀ ਜਾਂਦੇ, ਕੋਈ ਵੱਡੀ ਗੱਲ ਨਹੀਂ ਕਿ ਚੰਗੇ ਚੰਗੇ ਕੁੱਕੜ ਵੀ ਤੁਰ ਜਾਂਦੇ, ਕਿਉਂਕਿ ਡਾਂਗਾਂ ਮੂਹਰੇ ਤਾਂ ਭੂਤ ਵੀ ਨੱਚਦੇ ਆ। ਕੁੱਕੜ ਤੁਰ ਵੀ ਜਾਂਦੇ ਆ, ਕੋਈ ਵੱਡੀ ਗੱਲ ਨਹੀਂ। ਪਰ ਜ਼ਿਆਦਾਤਰ ਕੁੱਕੜ ਕੀ ਆ, ਮਰਨਾ ਪਸੰਦ ਕਰਦੇ ਆ, ਦੰਗਲ ਦੇ ਵਿੱਚ ਬੈਠ ਜਾਂਦੇ ਆ, ਪਰ ਪਿੱਠ ਦਿਖਾ ਕੇ ਭੱਜਦੇ ਨਹੀਂ।
ਤੇ ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ, ਪਾਣੀ ਆ ਜਿਹੜੇ ਟੋਟਲ ਪਾਣੀ ਸੱਤ ਪਾਣੀ ਹੁੰਦੇ ਆ, ਸੱਤ ਪਾਣੀ ਮੂਹਰਲੀ ਪਾਰਟੀ ਦੇ ਹੁੰਦੇ ਆ, ਸੱਤ ਹੀ ਆਪਣੇ, ਟੋਟਲ ਚੌਦਾਂ ਪਾਣੀ ਹੋ ਜਾਂਦੇ ਆ। ਤੇ ਜਿਹੜਾ ਇੱਕ ਪਾਣੀ ਹੁੰਦਾ ਆ, ਇੱਕ ਪਾਣੀ ਅੱਧੇ ਘੰਟੇ ਦਾ ਹੁੰਦਾ। ਮੰਨ ਕੇ ਚਲੋ ਜੇ ਕੁੱਕੜ ਆਪਾਂ ਇੱਕ ਵਾਰ ਚੱਕ ਲਿਆ, ਆਪਾਂ ਕੁੱਕੜ ਨੂੰ ਅੱਧਾ ਘੰਟਾ ਰੈਸਟ ਦਵਾ ਸਕਦੇ ਹਾਂ, ਅੱਧਾ ਘੰਟਾ ਕੁੱਕੜ ਨੂੰ ਆਪਾਂ ਸਵਾਰ ਸਕਦੇ ਹਾਂ ਆਪਣੇ ਨੂੰ। ਸਾਂਭਣਗੇ ਦੋਵੇਂ ਹੀ, ਜੇ ਆਪਾਂ ਚੱਕਿਆ ਆ ਨਾਲ ਕੁੱਕੜ ਉਹ ਵੀ ਚੱਕਿਆ ਉਦੋਂ ਵੀ ਸਾਂਭਣਗੇ। ਤੇ ਬਾਕੀ ਜਿਹੜੀ ਇੱਥੇ ਐਂਟਰੀ, ਇੱਥੇ ਮਾਲਕ ਨੇ ਕੁੱਕੜ ਨੂੰ ਸਵੇਰੇ ਨੌਂ ਵਜੇ ਲੈ ਕੇ ਦੰਗਲ 'ਚ ਪਹੁੰਚਣਾ ਹੁੰਦਾ ਆ ਤੇ ਸ਼ਾਮ ਨੂੰ ਪੰਜ ਵਜੇ ਬਾਸੀ ਹੁੰਦੀ ਆ। ਤੇ ਬਾਕੀ ਜਿਹੜੇ ਮਗਰਲੇ ਦਿਨ ਆ ਜਾਂਦੇ ਫੱਗਣ ਮਹੀਨੇ ਦੇ, ਉਦੋਂ ਬਾਸੀ ਛੇ ਵਜੇ ਹੁੰਦੀ ਆ ਉਦੋਂ, ਕਿਉਂਕਿ ਦਿਨ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਆ। ਬਾਕੀ ਹੁਣ ਗੱਲ ਕਰਦੇ ਹਾਂ ਜਿਹੜੇ ਉਸਤਾਦ ਆ ਮੁਰਗਬਾਜੀ ਦੇ, ਜਿਹੜੇ ਠਾੜ ਦੇ ਉਸਤਾਦ ਆ ਪੰਜਾਬ ਦੇ, ਜਿਨ੍ਹਾਂ ਨੇ ਚੰਗਾ ਠਾੜ 'ਚ ਨਾਮ ਬਣਾਇਆ, ਉਹਨਾਂ ਉਸਤਾਦਾਂ ਦਾ ਜ਼ਿਕਰ ਕਰਦੇ ਹਾਂ ਜੀ। ਪਹਿਲੇ ਨੰਬਰ ਤੇ ਗੱਲ ਕਰਦੇ ਹਾਂ ਉਸਤਾਦ ਬਾਪੂ ਆਤਮਾ ਸਿੰਘ ਜੀ ਮਿੱਡੂ ਮਾਨ ਵਾਲੇ। ਇਹ ਬਾਪੂ ਜੀ ਪਿੰਡ ਮਿੱਡੂ ਮਾਨ ਦੇ ਆ। ਇਹਨਾਂ ਨੇ ਆਪਦੇ ਸਮੇਂ 'ਚ ਬੜਾ ਸੋਹਣਾ ਸ਼ੌਂਕ ਕੀਤਾ, ਬੜਾ ਸਾਫ਼ ਸੁਥਰਾ ਸ਼ੌਂਕ ਕੀਤਾ, ਬੜੀ ਸੋਹਣੀ ਖੇਡ ਕਰਦੇ ਸੀਗੇ ਕੁੱਕੜਾਂ ਦੀ। ਇਹ ਪੱਟੀ ਤੇ ਬੈਠ ਕੇ ਚੜ੍ਹਾਅ ਵਗੈਰਾ ਬਣਾਉਂਦੇ ਸੀਗੇ, ਗਾਲਾ ਪਾਣੀ ਕਰਦੇ ਸੀਗੇ ਤੇ ਬੜਾ ਸੋਹਣਾ ਸ਼ੌਂਕ ਕੀਤਾ ਇਹਨਾਂ ਨੇ। ਹੁਣ ਗੱਲ ਕਰਦੇ ਉਸਤਾਦ ਬਾਪੂ ਬਾਰਾ ਸਿੰਘ ਮਿੱਡੂ ਮਾਨ ਵਾਲੇ। ਇਹ ਵੀ ਪਿੰਡ ਮਿੱਡੂ ਮਾਨ ਦੇ ਬਾਪੂ ਆਤਮਾ ਜੀ ਦੇ ਬ੍ਰਦਰ ਇਹ। ਇਹ ਉਹਨਾਂ ਸਮਿਆਂ 'ਚ ਦੰਗਲ ਦੇ ਵਿੱਚ ਮੌਤ ਲੱਗਦੇ ਸੀਗੇ ਤੇ ਬੜੀ ਚੁਸਤੀ ਨਾਲ ਮੌਤੀ ਕਰਦੇ ਸੀਗੇ, ਬੜੀ ਸੋਹਣੀ ਖੇਡ ਕਰਦੇ ਸੀਗੇ ਇਹ ਵੀ। ਤੇ ਜਨਾਬ ਇਹ ਹੈਗੇ ਉਸਤਾਦ ਬਾਪੂ ਕਾਲੀ ਜੀ ਚੇਤ ਸਿੰਘ ਵਾਲੇ। ਇਹਨਾਂ ਦਾ ਪੱਕਾ ਨਾਮ ਤਾਂ ਹੋਰ ਆ ਤੇ ਪਰ ਥਾੜ ਦੇ ਵਿੱਚ ਇਹਨਾਂ ਨੂੰ ਬਾਪੂ ਕਾਲੀ ਦੇ ਨਾਂ ਨਾਲ ਬੜਾ ਜਾਣਿਆ ਜਾਂਦਾ, ਉਸ ਨਾਮ ਨਾਲ ਬੜੇ ਮਸ਼ਹੂਰ ਹੋਏ ਆ। ਇਹ ਵੀ ਦੰਗਲ ਦੇ ਵਿੱਚ ਮੌਤ ਲੱਗਦੇ ਸੀਗੇ ਤੇ ਬੜਾ ਸੋਹਣਾ ਸ਼ੌਂਕ ਕਰਦੇ ਰਹੇ ਆ ਤੇ ਬੜੇ ਚੰਗੇ ਨਸਲੀ ਕੁੱਕੜ ਇਹਨਾਂ ਦੇ ਅੱਜ ਵੀ ਥਾੜ ਦੇ ਵਿੱਚ ਮੌਜੂਦ ਆ। ਹੁਣ ਵੀ ਇਹਨਾਂ ਦੇ ਪਿੰਡ ਦੇ ਵਿੱਚ ਬੜਾ ਸੋਹਣਾ ਸ਼ੌਂਕ ਹੁੰਦਾ ਕੁੱਕੜਾਂ ਦਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਉਸਤਾਦ ਬਾਪੂ ਸ਼ੇਰ ਸਿੰਘ ਜੀ ਮਚਾਕੀ ਵਾਲੇ। ਜਿਵੇਂ ਬਾਈ ਗਿੰਦੇ ਕੋਲੇ ਆਪਾਂ ਗਏ ਸੀ, ਜਿਹੜੇ ਆਪਾਂ ਕੁੱਕੜ ਦੇਖੇ ਸੀ ਨਾ, ਉਹ ਇਹਨਾਂ ਦਾ ਹੀ ਜ਼ਿਕਰ ਕਰਦੇ ਸੀ ਕਿ ਬਾਪੂ ਸ਼ੇਰ ਵਾਲੇ ਕੁੱਕੜ ਆ ਕਹਿੰਦੇ ਮੇਰੇ ਕੋਲੇ। ਤੇ ਹੁਣ ਜਿਹੜੇ ਬਾਪੂ ਸ਼ੇਰ ਸਿੰਘ ਜੀ ਆ ਮਚਾਕੀ ਵਾਲੇ, ਇਹਨਾਂ ਦੇ ਨਾਂ ਤੇ ਨਸਲ ਮਸ਼ਹੂਰ ਹੋਈ ਹੈ। ਇਹਨਾਂ ਦੇ ਕੁੱਕੜ ਬੜੇ ਮਸ਼ਹੂਰ ਹੋਏ ਆ। ਹੁਣ ਵੀ ਥਾੜ 'ਚ ਕੁੱਕੜ ਇਹਨਾਂ ਦੇ ਇਸ ਟਾਈਮ ਗੇਮ ਕਰਦੇ ਆ ਤੇ ਬੜੇ ਜ਼ਬਰਦਸਤ ਕੁੱਕੜ ਆ ਇਹਨਾਂ ਦੇ। ਜਨਾਬ ਇਹ ਉਸਤਾਦ ਬਾਪੂ ਮੁਖਤਿਆਰ ਸਿੰਘ ਮਿੱਡੂ ਮਾਨ ਵਾਲੇ, ਇਹਨਾਂ ਦੇ ਪੰਚਾਇਤੀ ਕੁੱਕੜ ਬੜੇ ਮਸ਼ਹੂਰ ਹੋਏ ਆ ਤੇ ਇਹਨਾਂ ਦੀ ਮੈਂ ਇੰਟਰਵਿਊ ਵੀ ਕਰਕੇ ਆਇਆ ਸੀਗਾ, ਆਪਣੇ ਚੈਨਲ ਤੇ ਪਈ ਹੋਈ ਹੈ, ਵੇਖਿਓ। ਬੜੀਆਂ ਦਿਲਚਸਪ ਗੱਲਾਂ ਸੁਣਾਈਆਂ ਇਹਨਾਂ ਨੇ ਆਪਦੇ ਸਮੇਂ ਦੀਆਂ ਵੀ ਜਦੋਂ ਇਹਨਾਂ ਦੇ ਸਮੇਂ 'ਚ ਮੁਰਗਬਾਜ਼ੀ ਦਾ ਸ਼ੌਂਕ ਕਰਦੇ ਸੀਗੇ ਤੇ ਬੜੇ ਵਧੀਆ ਇਨਸਾਨ ਆ। ਇਹਨਾਂ ਦੀ ਮੈਂ ਇੰਟਰਵਿਊ ਕਰਕੇ ਆਇਆ ਸੀਗਾ, ਉਹ ਵੀ ਤੁਸੀਂ ਚੈੱਕ ਕਰਿਓ ਜਨਾਬ, ਬੜੇ ਸ਼ੌਕੀਨ ਆ। ਇਹ ਹੈਗੇ ਆ ਜੀ ਉਸਤਾਦ ਕਾਕਾ ਨਵਾਂ ਕਿਲਾ ਜੀ। ਪੱਕਾ ਨਾਮ ਤਾਂ ਇਹਨਾਂ ਦਾ ਵੀ ਕੋਈ ਹੋਰ ਆ, ਪਰ ਥਾੜ ਦੇ ਵਿੱਚ ਇਹਨਾਂ ਨੂੰ ਉਸਤਾਦ ਕਾਕਾ ਨਵਾਂ ਕਿਲਾ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਆ। ਅਸੀਲਾਂ ਦਾ ਸ਼ੌਂਕ ਤਾਂ ਇਹ ਕਰਦੇ ਹੀ ਕਰਦੇ ਆ, ਪਰ ਜਿਹੜਾ ਕਬੂਤਰਬਾਜ਼ੀ ਦਾ ਸ਼ੌਂਕ ਆ ਉਹਦੇ ਵਿੱਚ ਵੀ ਟੌਪ ਤੇ ਉਸਤਾਦ ਰਹੇ ਆ। ਇਹ ਆ ਜੀ ਉਸਤਾਦ ਰਾਜ ਬਰੀ ਵਾਲੇ, ਅੰਕਲ ਕਾਕਾ ਜੀ ਵਾਂਗੂ ਇਹਨਾਂ ਦਾ ਵੀ ਕਬੂਤਰਬਾਜ਼ੀ 'ਚ ਬੜਾ ਵੱਡਾ ਨਾਮ ਆ। ਅਸੀਲਾਂ ਦਾ ਵੀ ਸ਼ੌਂਕ ਕਰਦੇ ਆ, ਬੜਾ ਸੋਹਣਾ ਸ਼ੌਂਕ ਕਰਦੇ ਆ। ਹੁਣ ਤੱਕ ਬੜੇ ਟੌਪ ਦੇ ਕੁੱਕੜ ਲੜਾਏ ਥਾੜ ਵਿੱਚ ਇਹਨਾਂ ਨੇ ਤੇ ਬੜਾ ਵਧੀਆ ਨਾਮ ਬਣਿਆ ਇਹਨਾਂ ਦਾ। ਤੇ ਕੁੱਕੜਾਂ ਦੇ ਨਾਲ ਨਾਲ ਕਬੂਤਰਾਂ 'ਚ ਵੀ ਬੜੇ ਟੌਪ ਦੇ ਉਸਤਾਦ ਆ ਇਹ। ਇਹ ਆ ਜੀ ਉਸਤਾਦ ਜਗਦੇਵ ਸਿੰਘ ਸਰਪੰਚ ਸੈਦੋਕੇ ਵਾਲੇ, ਬੜਾ ਸੋਹਣਾ ਸ਼ੌਂਕ ਕਰਦੇ ਆ। ਅਸੀਲਾਂ ਦਾ ਸ਼ੌਂਕ ਤੇ ਕਰਦੇ ਹੀ ਕਰਦੇ ਆ, ਨਾਲ ਕਬੂਤਰਬਾਜ਼ੀ ਦਾ ਵੀ ਸ਼ੌਂਕ ਕਰਦੇ ਆ। ਬੜੇ ਵਧੀਆ ਇਨਸਾਨ ਆ ਤੇ ਬੜਾ ਸੋਹਣਾ ਸ਼ੌਂਕ ਕਰਦੇ, ਬੜਾ ਸਾਫ਼ ਸੁਥਰਾ ਸ਼ੌਂਕ ਕਰਦੇ ਆ। ਤੇ ਬਾਪੂ ਆਤਮਾ ਜੀ ਦੀ ਜਿਹੜੀ ਮੈਂ ਫੋਟੋ ਪਾਈ ਸੀਗੀ ਮਿੱਡੂ ਮਾਨ ਵਾਲੇ, ਇਹ ਉਹਨਾਂ ਦੇ ਸ਼ਾਗਿਰਦ ਆ। ਤੇ ਅੱਜ ਦੇ ਸਮੇਂ 'ਚ ਬੜੇ ਸੋਹਣੇ ਕੁੱਕੜ ਬਣੇ ਇਹਨਾਂ ਕੋਲੇ, ਬੜੇ ਨਾਮੀ ਕੁੱਕੜ ਇਹਨਾਂ ਕੋਲੇ। ਇਹ ਆ ਜੀ ਉਸਤਾਦ ਬਲਦੇਵ ਸਿੰਘ ਕਲੇਰਾਂ ਵਾਲੇ, ਇਹਨਾਂ ਦੇ ਪੀਲੇ ਕੁੱਕੜ ਬੜੇ ਮਸ਼ਹੂਰ ਹੋਏ ਆ। ਥਾੜ 'ਚ ਕਾਫੀ ਨਾਮ ਬਣਾਇਆ ਉਹਨਾਂ ਕੁੱਕੜਾਂ ਨੇ, ਇਹਨਾਂ ਦੇ ਨਾਂ ਤੋਂ ਇੱਕ ਬਰੀਡ ਮਸ਼ਹੂਰ ਹੋਈ ਹੈ।
ਇਹ ਹੈਗੇ ਜੀ ਉਸਤਾਦ ਇੰਦਰਜੀਤ ਸਿੰਘ ਭੁੱਟੋ ਅੰਮ੍ਰਿਤਸਰ ਵਾਲੇ। ਇਹ ਵੀ ਬੜਾ ਸੋਹਣਾ ਸ਼ੌਂਕ ਕਰਦੇ ਆ ਪਾਣੀਆਂ ਤੇ, ਤੇ ਬੜੇ ਚੰਗੇ ਕੁੱਕੜ ਇਹਨਾਂ ਦੇ ਵੀ। ਥਾਰ 'ਚ ਵੀ ਕਈ ਵਾਰ ਆਪਣੇ ਸ਼ੌਂਕ ਕਰਕੇ ਗਏ ਆ ਇਹ, ਮੈਂ ਬੜੀ ਵਾਰ ਦੇਖਿਆ ਇਹਨਾਂ ਨੂੰ। ਬੜੇ ਵਧੀਆ ਇਨਸਾਨ ਆ, ਬੜੀ ਸੋਹਣੀ ਖੇਡ ਕਰਦੇ ਆ ਤੇ ਇਹਨਾਂ ਦੇ ਕੁੱਕੜ ਵੀ ਬਹੁਤ ਚੰਗੇ ਆ। ਇਹ ਹੈਗੇ ਜੀ ਉਸਤਾਦ ਬਾਪੂ ਜੱਗਰ ਸਿੰਘ ਡੋਡ। ਇਹਨਾਂ ਦੇ ਕੁੱਕੜ ਬੜੇ ਮਸ਼ਹੂਰ ਹੋਏ, ਇਹਨਾਂ ਦੇ ਨਾਂ ਤੇ ਇੱਕ ਬਰੀਡ ਚੱਲ ਰਹੀ ਹੈ। ਜਿਵੇਂ ਆਪਾਂ ਅੰਕਲ ਬਿੱਟੂ ਸ਼ਰਮਾ ਕੋਲੇ ਗਏ ਸੀ, ਆਪਾਂ ਕੁੱਕੜੀ ਦਿਖਾਈ ਸੀ ਨਾ ਵੀ ਉਸਤਾਦ ਜੱਗਰ ਡੋਡ ਵਾਲੀ ਆ, ਉਹ ਕੁੱਕੜੀ ਇਹਨਾਂ ਦੀ ਨਸਲ ਚੋਂ ਆ ਜੀ। ਇਹ ਹੈਗੇ ਜੀ ਉਸਤਾਦ ਬਾਪੂ ਕੌਰ ਸਿੰਘ ਡੋਗ ਵਾਲੇ, ਮੇਰੇ ਉਸਤਾਦ ਜੀ। ਬੜੇ ਵਧੀਆ ਇਨਸਾਨ ਆ ਤੇ ਬੜਾ ਸੋਹਣਾ ਸ਼ੌਂਕ ਕਰਦੇ ਆ, ਬੜੇ ਟੌਪ ਦੀ ਗੇਮ ਕਰਦੇ ਆ, ਬੜਾ ਸਾਫ ਸੁਥਰਾ ਸ਼ੌਂਕ ਕਰਦੇ। ਤਕਰੀਬਨ ਪਚਾਸੀ ਸਾਲ ਇਹਨਾਂ ਦੀ ਉਮਰ ਹੋ ਗਈ, ਪਰ ਇਹਨਾਂ ਨੂੰ ਹਾਲੇ ਵੀ ਅਸੀਲਾਂ ਦਾ ਬੜਾ ਸ਼ੌਂਕ ਹੈ, ਇਸ ਸਮੇਂ ਵੀ ਕੁੱਕੜ ਸਾਂਭ ਰਹੇ ਆ। ਇਹ ਹੈਗਾ ਜੀ ਉਸਤਾਦ ਮੇਜਰ ਸਿੰਘ ਮਚਾਕੀ ਵਾਲੇ। ਇਹਨਾਂ ਦੇ ਵੀ ਬੜੇ ਚੰਗੇ ਕੁੱਕੜ ਆ ਜਨਾਬ, ਬੜੇ ਕੁੱਕੜ ਮਸ਼ਹੂਰ ਹੋਏ ਥਾਰ 'ਚ, ਬਹੁਤ ਸੋਹਣਾ ਸ਼ੌਂਕ ਕਰਾਇਆ ਇਹਨਾਂ ਦੇ ਕੁੱਕੜ ਨੇ ਵੀ। ਇਹ ਹੈਗੇ ਜਨਾਬ ਉਸਤਾਦ ਗੁਰਮੇਲ ਸਿੰਘ ਘਗਿਆਣੇ ਵਾਲੇ। ਕਈ ਬੰਦੇ ਜਿਵੇਂ ਦੱਸਦੇ ਨਾ ਵੀ ਅੰਕਲ ਗੁਰਮੇਲ ਪੁਲਸ ਦੇ ਕੁੱਕੜ ਸਾਡੇ ਕੋਲੇ ਆ, ਆਪਾਂ ਕਈ ਥਾਂ ਕੁੱਕੜ ਦੇਖ ਕੇ ਆਏ, ਕੁਕੜੀਆਂ ਦੇਖ ਕੇ ਆਏ, ਉਹ ਇਹਨਾਂ ਦਾ ਜ਼ਿਕਰ ਕਰਦੇ ਹੁੰਦੇ। ਇਹਨਾਂ ਦੇ ਕੁੱਕੜ ਬੜੇ ਚੰਗੇ ਕੁੱਕੜ ਬਣੇ ਹੋਏ ਆ। ਬਾਕੀ ਅੱਜ ਨਾ ਕੁਝ ਉਸਤਾਦਾਂ ਦੀਆਂ ਮੈਨੂੰ ਫੋਟੋ ਮਿਲੀਆਂ ਨਹੀਂ, ਤੇ ਗਾਂਹ ਨੂੰ ਵੀਡੀਓ ਕਰਾਂਗੇ ਨਾ, ਉਹ 'ਚ ਆਪਾਂ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਤੇ ਬਾਕੀ ਮੇਨ ਤੁਹਾਨੂੰ ਮੈਂ ਇਹੀ ਦੱਸਦਾ, ਜਿਹੜਾ ਥਾਰ ਦਾ ਸ਼ੌਂਕ ਆ ਨਾ, ਇਹ ਪਾਲਟੀ ਬਾਜੀ ਦਾ ਸ਼ੌਂਕ ਆ, ਇਕੱਲੇ ਬੰਦੇ ਵਾਸਤੇ ਕੰਮ ਨਹੀਂ ਗਾ। ਤੇ ਜੇ ਆਪਾਂ ਕਿਸੇ ਪਾਲੀ 'ਚ ਹੈਗੇ ਆ, ਵਧੀਆ ਪਾਲੀ ਨਾਲ ਬਣਾ ਕੇ ਰਹੋ, ਇਮਾਨਦਾਰੀ ਨਾਲ ਰਹੋ, ਇੱਕ ਦੂਜੇ ਨਾਲ ਬਣ ਕੇ ਚੱਲੋ। ਭਾਈਚਾਰੇ ਵਾਲੀ ਖੇਡ ਆ ਤੇ ਬੜਾ ਸਾਫ ਸੁਥਰਾ ਸ਼ੌਂਕ ਹੁੰਦਾ ਥਾੜ ਦਾ। ਤੇ ਜਿਹੜੇ ਭਰਾਵਾਂ ਨੇ ਇੱਥੇ ਥਾੜ ਦਾ ਸ਼ੌਂਕ ਕਦੇ ਵੇਖਿਆ ਨਹੀਂਗਾ, ਤੇ ਮੈਂ ਕਹਿੰਦਾ ਇੱਕ ਵਾਰ ਆ ਕੇ ਥਾੜ ਦਾ ਸ਼ੌਂਕ ਜ਼ਰੂਰ ਦੇਖਿਓ। ਬੜੀ ਸੋਹਣੀ ਇੱਥੇ ਗੇਮ ਹੁੰਦੀ ਆ ਤੇ ਬੜੀ ਸਾਫ ਸੁਥਰੀ ਇੱਥੇ ਗੇਮ ਹੁੰਦੀ ਆ, ਤੇ ਚੰਗੇ ਚੰਗੇ ਉਸਤਾਦ ਇੱਥੇ ਵਿੱਚ ਬੈਠ ਕੇ ਨਾਲ ਸ਼ੌਂਕ ਕਰਦੇ ਆ। ਬਾਕੀ ਇੱਕ ਫੋਟੋ ਹੋਰ ਮਿਲ ਗਈ ਉਸਤਾਦ ਬਹਾਦਰ ਜੀ। ਇਹ ਵੀ ਬੜਾ ਸੋਹਣਾ ਸ਼ੌਂਕ ਕਰਦੇ, ਬੜੇ ਟੌਪ ਦੀ ਖੇਡ ਕਰਦੇ ਆ, ਬੜੇ ਨਾਮੀ ਕੁੱਕੜ ਹੋਏ ਇਹਨਾਂ ਦੇ ਤੇ ਬੜੇ ਚੰਗੇ ਇਨਸਾਨ ਆ। ਤੇ ਬਾਕੀ ਜਿਹੜੀ ਆਹ ਵੀਡੀਓ ਜਨਾਬ, ਇਹੋ ਜਿਹੀ ਵੀਡੀਓ ਮੈਂ ਪਹਿਲੀ ਵਾਰ ਬਣਾਈ ਆ, ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਨਾ ਤੇ ਕਮੈਂਟ ਜ਼ਰੂਰ ਕਰਿਓ। ਇਹ ਵੀਡੀਓ ਫਿਰ ਆਪਾਂ ਪਾਰਟ ਟੂ ਜ਼ਰੂਰ ਕਰਾਂਗੇ। ਜੇ ਇਹ ਵੀਡੀਓ ਨੂੰ ਚੰਗਾ ਰਿਸਪੌਂਸ ਮਿਲਿਆ, ਵਧੀਆ ਚੰਗੇ ਲਾਈਕ ਵਿਊ ਆਏ, ਤਾਂ ਇਸ ਵੀਡੀਓ ਤੋਂ ਆਪਾਂ ਪਾਰਟ ਟੂ ਜ਼ਰੂਰ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਨਾ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵਗੈਰਾ ਕਰਿਓ। ਹਾਂਜੀ ਜਨਾਬ, ਜਿਹੜੀ ਅੱਜ ਦੀ ਵੀਡੀਓ ਸੀਗੀ ਇਸ ਦੇ ਨਾਲ ਹੀ ਕਰਦੇ ਹਾਂ ਸਮਾਪਤ। ਇਹ ਵੀਡੀਓ ਅੱਜ ਮੈਂ ਜੀ ਪਹਿਲੀ ਵਾਰ ਬਣਾਈ ਹੈ ਫੋਟੋ ਵਗੈਰਾ ਲਾ ਕੇ, ਤੇ ਜੇਕਰ ਤੁਹਾਨੂੰ ਪਸੰਦ ਆਈ ਤੇ ਲਾਈਕ ਕਮੈਂਟ ਕਰਕੇ ਦੱਸਿਓ ਵੀ ਗਾਂਹ ਨੂੰ ਇਦਾਂ ਦੀਆਂ ਵੀਡੀਓ ਆਪਾਂ ਹੋਰ ਪਾਈਏ। ਹੋਰ ਬਹੁਤ ਨੌਲੇਜ ਇਦਾਂ ਦੀ ਹੈਗੀ ਆ ਜਿਹੜੀ ਉਸਤਾਦਾਂ ਤੋਂ ਆਪਾਂ ਤੁਰ ਫਿਰ ਕੇ ਇਕੱਠੀ ਕਰਦੇ ਪਏ ਆ। ਤੇ ਬਾਕੀ ਵੀਡੀਓ 'ਚ ਮੈਂ ਜੋ ਵੀ ਦੱਸਿਆ ਆ, ਜੋ ਵੀ ਉਸਤਾਦਾਂ ਤੋਂ ਸੁਣਿਆ ਆ, ਹੁਣ ਮੇਰੇ ਨਾਲ ਜ਼ਿਆਦਾਤਰ ਮੇਰੇ ਉਸਤਾਦ ਜੀ ਬਾਪੂ ਕੌਰ ਸਿੰਘ ਜੀ ਹੁੰਦੇ ਡੋਕ ਵਾਲੇ, ਕੁਛ ਗੱਲਾਂ ਮੈਨੂੰ ਤੋਂ ਸੁਣੀਆਂ ਆ ਤੇ ਕੁਛ ਆਪਣਾ ਹੋਰ ਚੰਗੇ ਉਸਤਾਦਾਂ ਨਾਲ ਬਹਿਣਾ ਉੱਠਣਾ ਆ, ਉਹਨਾਂ ਤੋਂ ਜੋ ਵੀ ਗੱਲਾਂ ਸੁਣੀਆਂ ਆ, ਜੋ ਵੀ ਉਹਨਾਂ ਦੇ ਤਜਰਬੇ ਆ, ਤੁਹਾਡੇ ਨਾਲ ਆਪਾਂ ਉਹੀ ਸਾਂਝੇ ਕੀਤੇ। ਬਾਕੀ ਜੇ ਕੁਛ ਚੀਜ਼ਾਂ ਰਹਿ ਗਈਆਂ ਹੋਣ ਤੇ ਕੋਸ਼ਿਸ਼ ਕਰਾਂਗੇ ਗਾਂਹ ਨੂੰ ਜਾ ਕੇ ਆਪਾਂ ਉਹ ਵੀ ਚੀਜ਼ਾਂ ਦੇ ਡੈਫੀਨੇਸ਼ਨ ਦੇਵਾਂਗੇ। ਤੇ ਬਾਕੀ ਜਿੰਨਾ ਕੁ ਮੈਨੂੰ ਪਤਾ ਸੀਗਾ ਉਨੀ ਕੁ ਆਪਾਂ ਨੌਲੇਜ ਤੁਹਾਡੇ ਨਾਲ ਸ਼ੇਅਰ ਕਰਤੀ ਆ। ਤੇ ਬਾਕੀ ਹਜੇ ਕਈ ਭਰਾ ਆਪਣੇ ਸੀਨੀਅਰ ਆਪਣੇ ਉਸਤਾਦ ਬੈਠੇ, ਸੀਨੀਅਰ ਕਈ ਭਰਾ ਬੈਠੇ ਜਿਹੜਾ ਸ਼ੌਂਕ ਕਰਦੇ ਵਧੀਆ, ਤੇ ਉਹ ਆਪਣੇ ਨਾਲੋਂ ਬਿਹਤਰ ਜਾਣਦੇ ਆ।